ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ jasssa ਆਇਆ ਤੁਹਾਡੇ ਸਾਹਮਣੇ ਲੈ ਕੇ ਆਇਆ ਇੱਕ ਨਵੀਂ ਕਿਤਾਬ Zindagi Zindabad ਬਾਏ ਰਾਣਾ ਰਣਬੀਰ ਸਰ। ਤੁਹਾਨੂੰ ਪਤਾ ਰਾਣਾ ਰਣਬੀਰ ਸਰ ਇੱਕ ਬਹੁਤ ਹੀ ਵਧੀਆ ਤੇ ਇੱਕ ਫੇਮਸ ਐਕਟਰ ਨੇ। ਉਹ ਇਕੱਲੇ ਐਕਟਰ ਹੀ ਨਹੀਂ, ਉਹ ਇੱਕ ਬਹੁਤ ਸੋਹਣੇ ਲਿਖਾਰੀ ਵੀ ਨੇ ਜਿਨ੍ਹਾਂ ਨੂੰ ਬਹੁਤ ਸੋਹਣਾ ਗਿਆਨ ਆ। ਉਹ ਤੁਹਾਨੂੰ ਕੀ ਸਮਝਾਉਂਦੇ ਨੇ ਜ਼ਿੰਦਗੀ ਜ਼ਿੰਦਾਬਾਦ? ਕਹਿ ਤਾਂ ਦਿੰਦੇ ਆ ਜ਼ਿੰਦਗੀ ਜ਼ਿੰਦਾਬਾਦ, ਪਰ ਇਹ ਜਿਉਣਾ ਜ਼ਿੰਦਗੀ ਜ਼ਿੰਦਾਬਾਦ ਕਹਿ ਕੇ ਬਹੁਤ ਹੀ ਸੋਹਣਾ ਆ। ਕਹਿਣਾ ਸੌਖਾ ਆ ਤੇ ਪਰ ਜਿਉਣਾ ਬਹੁਤ ਹੀ ਸੋਹਣਾ ਆ। ਕਿਹਦਾ ਜਿਉਣਾ ਆ? ਇਹ ਜ਼ਿੰਦਗੀ ਜ਼ਿੰਦਾਬਾਦ ਵਿੱਚ ਕਹਿ ਰਹੇ ਨੇ, ਓਏ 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 ਥੋੜ੍ਹਾ ਰੁਕ, ਸਾਹ ਲੈ, ਮਹਿਸੂਸ ਕਰ, ਜ਼ਿੰਦਗੀ ਦਾ ਕੱਲਾ ਕੱਲਾ ਪਲ ਮਹਿਸੂਸ ਕਰ, ਖੁਸ਼ਬੂ ਲੈ ਤੇ ਆਨੰਦ ਮਾਣ। ਜ਼ਿੰਦਗੀ ਹੈ ਕੀ? ਸਮਝ ਰਹੇ ਹੋ? ਜ਼ਿੰਦਗੀ ਜ਼ਿੰਦਾਬਾਦ ਇੱਕ ਸਿਰਫ ਛੋਟਾ ਜਿਹਾ ਸ਼ਬਦ ਆ। ਜ਼ਿੰਦਾਬਾਦ ਕਹਿਣਾ ਤੇ ਕਰਨ 'ਚ ਬਹੁਤ ਵੱਡਾ ਫਰਕ ਆ। ਸਵੇਰੇ ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਉੱਠਦੇ ਸਾਰ ਹੀ ਪਰਮਾਤਮਾ ਦਾ ਸ਼ੁਕਰ ਕਰੋ ਪਹਿਲਾਂ ਤਾਂ, ਹੇ ਪਰਮਾਤਮਾ ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਸਾਨੂੰ ਅੱਜ ਦਾ ਦਿਨ ਦਿਖਾਇਆ, ਸ਼ੁਕਰ ਆ ਤੇਰਾ, ਤੂੰ ਸਾਨੂੰ ਅੱਜ ਇੱਕ ਹੋਰ ਨਵਾਂ ਦਿਨ ਦਿਖਾਇਆ, ਅੱਜ ਸਾਡੀਆਂ ਅੱਖਾਂ ਖੋਲ੍ਹੀਆਂ, ਸਾਨੂੰ ਸਾਹ ਦਿੱਤੇ। ਜ਼ਿੰਦਗੀ ਜ਼ਿੰਦਾਬਾਦ, ਇਹ ਜ਼ਿੰਦਾਬਾਦ ਬੜਾ ਸੋਹਣਾ ਲਫ਼ਜ਼ ਆ। ਜ਼ਿੰਦਾਬਾਦ ਜ਼ਿੰਦਾ ਦਿਲ, ਜ਼ਿੰਦਾ ਦਿਲ ਜ਼ਿੰਦਾ ਰਹਿ ਕੇ ਤੇ ਆਨੰਦ ਮਾਣ ਕੇ ਆ। ਪਰ ਆਪਾਂ ਕੀ ਕਰਦੇ ਹਾਂ? ਜ਼ਿੰਦਗੀ ਕੱਟ ਰਹੇ ਹਾਂ। ਜ਼ਿੰਦਗੀ ਕੱਟਣ ਥੋੜ੍ਹੀ ਆਏ ਆਪਾਂ, ਜ਼ਿੰਦਗੀ ਤਾਂ ਜਿਉਣ ਆਏ ਹਾਂ, ਜ਼ਿੰਦਗੀ ਦਾ ਤਾਂ ਨਜ਼ਾਰਾ ਲੈਣਾ ਆ ਵੀ ਜ਼ਿੰਦਗੀ ਹੈ ਕੀ। ਜ਼ਿੰਦਗੀ ਇਕੱਲਾ ਇੱਕ ਸਕਸੈਸ ਨਹੀਂ, ਜ਼ਿੰਦਗੀ ਇੱਕ ਪੀਸ ਵੀ ਆ। ਆਪਾਂ ਸਿਰਫ ਸਕਸੈਸ ਦੇ ਵਿੱਚ ਬੱਝ ਚੁੱਕੇ ਹਾਂ, ਸਮਝ ਰਹੇ ਹੋ? ਪਰ ਆਪਾਂ ਪੀਸ ਵੀ ਲੈਣਾ ਨਾ, ਜ਼ਿੰਦਗੀ ਦਾ ਜਿਉਣਾ ਵੀ ਆ, ਸਵਾਦ ਵੀ ਲੈਣਾ, ਆਨੰਦ ਵੀ ਲੈਣਾ ਆ। ਇਹ ਤੁਹਾਨੂੰ ਦੱਸਦੇ ਨੇ ਰਾਣਾ ਰਣਬੀਰ ਸਰ ਵੀ ਤੁਸੀਂ ਜਿੱਥੇ ਤੁਹਾਨੂੰ ਲੱਗਦਾ ਆ ਤੁਹਾਨੂੰ ਇੱਥੇ ਬੋਲਣ ਦੀ ਲੋੜ ਆ, ਤੁਹਾਡੇ ਹੱਕਾਂ ਦੀ ਗੱਲ ਆ, ਤੁਹਾਡੀ ਇਹ ਜ਼ਰੂਰੀ ਆ ਤੁਹਾਡੇ ਵਾਸਤੇ ਗੱਲ, ਤੁਹਾਨੂੰ ਬੋਲਣਾ ਚਾਹੀਦਾ, ਤੁਹਾਨੂੰ ਬੋਲਣਾ ਚਾਹੀਦਾ ਆ, ਆਪਣਾ ਪੱਖ ਰੱਖਣਾ ਚਾਹੀਦਾ। ਮੁਰਦਿਆਂ ਵਾਂਗੂ ਨਹੀਂ ਚੱਲ ਛੱਡ ਪਰਾਂ ਕੀ ਲੈਣਾ ਕਿਸੇ ਤੋਂ, ਸਮਝ ਰਹੇ ਹੋ ਨਾ? ਵੀ ਜਿੱਥੇ ਤੁਹਾਨੂੰ ਲੱਗਦਾ ਵੀ ਬੋਲਣਾ ਚਾਹੀਦਾ ਸੀਗਾ ਤੇ ਮੈਂ ਬੋਲਿਆ ਨਹੀਂ, ਛੱਡ ਪਰਾਂ ਮੈਂ ਕੀ ਲੈਣਾ। ਕਹਿੰਦੇ ਇਨਸਾਨ ਇੰਨਾ ਬਾਹਲਾ ਵਧੀਆ ਨਹੀਂ ਹੈਗਾ ਜਿਹੜਾ ਇੱਦਾਂ ਕਰਦਾ, ਕਿਉਂਕਿ ਉਹ ਆਪਣੇ ਇੱਕ ਜ਼ਿੰਮੇਵਾਰੀ ਤੋਂ ਭੱਜ ਰਿਹਾ, ਜਿਹੜੀ ਉਹਦੀ ਜ਼ਿੰਮੇਵਾਰੀ ਹੈ ਇਨਸਾਨੀਅਤ ਦੀ, ਜ਼ਿੰਦਾ ਦਿਲੀ ਦੀ। ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੀ ਚੀਜ਼ ਕਿੱਦਾਂ ਆ, ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇੱਥੇ ਮੇਰਾ ਬੋਲਣਾ ਜ਼ਰੂਰੀ ਆ, ਵੀ ਪਰ ਤਾਂ ਵੀ ਚੁੱਪ ਕਰੀ ਜਾਂਦਾ।
ਇਹ ਇੱਥੇ ਤੁਹਾਨੂੰ ਪਤਾ ਲੱਗਣਾ ਚਾਹੀਦਾ ਆ ਵੀ ਇਹ ਜ਼ਿੰਦਗੀ ਦੇ ਵਿੱਚ ਤੁਸੀਂ ਕਰਨ ਕੀ ਆਏ ਹੋ। ਆਪਣੀ ਜ਼ਿੰਮੇਵਾਰੀਆਂ ਤੋਂ ਨਾ ਭੱਜੋ, ਆਪਣੇ ਘਰਦਿਆਂ ਨੂੰ ਸਮਾਂ ਦੇਵੋ, ਆਨੰਦ ਮਾਣੋ, ਪਿਆਰ ਕਰੋ ਸਭ ਨੂੰ, ਕੁਦਰਤ ਨਾਲ ਪਿਆਰ ਕਰੋ। ਜ਼ਿੰਦਗੀ ਜ਼ਿੰਦਾ ਦਿਲੀ ਹੋ ਕੇ ਜੀ ਜਾਣੀ ਆ, ਸਮਝ ਰਹੇ ਹੋ? ਇੱਕ ਛੋਟਾ ਜਿਹਾ ਕੰਸੈਪਟ ਜ਼ਿੰਦਗੀ ਨੂੰ ਬਦਲ ਕੇ ਰੱਖ ਦੂਗਾ ਵੀ ਹੈ ਕੀ ਜ਼ਿੰਦਗੀ। ਤੁਹਾਨੂੰ ਮੈਂ ਕਾਫੀ ਵੱਡਾ ਨਹੀਂ ਦੱਸੂਗਾ, ਤੁਹਾਨੂੰ ਮੈਂ ਕਾਫੀ ਵਿਸਥਾਰ 'ਚ ਨਹੀਂ ਦੱਸੂਗਾ, ਪਰ ਇਹ ਤੁਸੀਂ ਸੋਚ ਰਹੇ ਹੋ ਕਿਤਾਬ ਤਾਂ ਬਹੁਤ ਛੋਟੀ ਜਿਹੀ ਆ, ਪਤਲੀ ਜਿਹੀ ਆ, ਪਰ ਇਹਦੇ ਵਿੱਚ ਗੱਲ ਬਹੁਤ ਸੋਹਣੀ ਤੇ ਡੂੰਘੀ ਲਿਖੀ ਆ ਜਿਹੜੀ ਤੁਹਾਨੂੰ ਮੈਂ ਪਹਿਲੇ ਹੀ ਦੱਸਦਾ। ਓਏ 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 ਰੁਕ, ਥੋੜ੍ਹਾ ਸਾਹ ਲੈ, ਜ਼ਿੰਦਗੀ ਨੂੰ ਆਨੰਦ ਮਾਣ, ਭੱਜਾ ਹੀ ਨਾ ਚੱਲ, ਭੱਜਾ ਹੀ ਨਾ ਚੱਲ, ਥੋੜ੍ਹਾ ਠਹਿਰਾਓ ਰੱਖ, ਆਪਣੇ ਮਨ ਦੇ ਅੰਦਰ ਪੇਸ਼ੈਂਸ ਰੱਖ, ਨਿਮਰਤਾ ਰੱਖ, ਬੋਲਣ ਦੀ ਤਹਿਜ਼ੀਬ ਹੋਣੀ ਚਾਹੀਦੀ ਆ। ਇੱਦਾਂ ਨਹੀਂ ਕੋਈ ਤੁਹਾਨੂੰ ਚੱਜ ਨਾਲ ਬੁਲਾ ਰਿਹਾ ਆ ਤੇ ਤੁਸੀਂ ਟੁੱਟੇ ਛਿੱਤਰ ਵਾਂਗੂ ਪੈ ਜਾਓ ਉਹਨੂੰ। ਬਹੁਤ ਗਲਤ ਗੱਲ ਆ, ਬਹੁਤ ਜ਼ਿਆਦਾ ਗਲਤ ਗੱਲ ਆ। ਪਰ ਤੁਹਾਨੂੰ ਇਹ ਚੀਜ਼ ਦੀ ਸਿੱਖਣ ਦੀ ਲੋੜ ਆ, ਹਰ ਵੇਲੇ ਸਿੱਖਣਾ ਚਾਹੀਦਾ ਬੰਦੇ ਨੂੰ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਸਿੱਖਣਾ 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 ਆ, ਜ਼ਿੰਦਗੀ ਸਵਾਦ ਹੀ ਵੱਖਰਾ ਆ। ਇਹ ਮੇਰੇ ਬੋਲ ਨਹੀਂ ਹੈਗੇ, ਮੈਂ ਇਹ ਕੁਛ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਰਾਣਾ ਰਣਬੀਰ ਸਰ ਵੀ ਤੁਸੀਂ ਆਪਣੀ ਜ਼ਿੰਮੇਵਾਰੀਆਂ ਤੋਂ ਹੀ ਭੱਜੀ ਜਾਂਦੇ ਹੋ। ਜਿਹੜੀ ਤੁਹਾਨੂੰ ਮੈਂ ਗੱਲ ਦੱਸ ਰਿਹਾ ਵੀ ਤੁਹਾਨੂੰ ਜਿੱਥੇ ਪਤਾ ਹੁੰਦਾ, ਤੁਹਾਨੂੰ ਫੀਲ ਹੁੰਦਾ ਵੀ ਇੱਥੇ ਮੈਨੂੰ ਬੋਲਣਾ ਚਾਹੀਦਾ ਆ, ਇਹ ਗੱਲ ਇਹ ਐਂਡਲੀ ਗੱਲਾਂ ਨੇ ਕਿਤਾਬ ਦੇ ਅਖੀਰਲੇ ਪੰਨਿਆਂ 'ਤੇ ਲਿਖੀਆਂ ਹੋਈਆਂ ਵੀ ਕੀ ਆ। ਹੋਰ ਤੇ ਹੋਰ ਤੁਹਾਨੂੰ ਇੱਕ ਜ਼ਿੰਦਗੀ ਦਾ ਸਕੂਨ ਪਤਾ ਲੱਗੂਗਾ। ਘੁੰਮੋ ਫਿਰੋ ਜ਼ਿੰਦਗੀ ਨੂੰ, ਥੋੜ੍ਹਾ ਸਬਰ ਦੇਵੋ, ਸਬਰ ਬਹੁਤ ਜ਼ਰੂਰੀ ਆ। ਜੇ ਸਬਰ ਨਹੀਂ ਹੈਗਾ ਫਿਰ ਕੁਛ ਵੀ ਨਹੀਂ ਹੈਗਾ, ਫਿਰ ਤਾਂ ਤੁਸੀਂ ਹਰ ਇੱਕ ਵੇਲੇ ਤਰਲੋ ਮੱਛੀ ਵਾਂਗੂ ਕੰਮ ਹੋਇਆ ਰਹਿਣਾ ਫਿਰ ਤਾਂ ਤੁਹਾਡਾ, ਸਮਝ ਰਹੇ ਹੋ? ਸਬਰ ਬਹੁਤ ਜ਼ਰੂਰੀ ਹੈ। ਤੁਹਾਨੂੰ ਮੈਂ ਇਸ ਕਿਤਾਬ ਦੇ ਐਂਡਲਾ ਇੱਕ ਪੈਰਾ ਸੁਣਾਉਣਾ ਆ ਤੇ ਸੁਣਿਓ ਤੇ ਦੇਖਿਓ ਕਿੰਨਾ ਖਤਰਨਾਕ ਤੇ ਕਿੰਨਾ ਵਧੀਆ ਆ। ਗਿਆਨ ਦੀ ਲੋੜ ਸਿਰਫ ਜਮਾਤਾਂ ਪਾਸ ਕਰਨ ਲਈ ਜਾਂ ਡਿਗਰੀਆਂ ਹਾਸਲ ਕਰਨ ਲਈ ਹੀ ਨਹੀਂ ਹੁੰਦੀ, ਕਿਤਾਬਾਂ ਅਸਲੀ ਇਨਸਾਨ ਬਣਾ ਦਿੰਦੀਆਂ ਹਨ। ਕਿੱਡੀ ਵੱਡੀ ਗੱਲ ਆ, ਦੁਬਾਰਾ ਤੋਂ ਸੁਣੋ। ਗਿਆਨ ਦੀ ਲੋੜ ਸਿਰਫ ਜਮਾਤਾਂ ਪਾਸ ਕਰਨ ਲਈ ਜਾਂ ਡਿਗਰੀਆਂ ਹਾਸਲ ਕਰਨ ਲਈ ਹੀ ਨਹੀਂ ਹੁੰਦੀ, ਕਿਤਾਬਾਂ ਅਸਲੀ ਇਨਸਾਨ ਬਣਾ ਦਿੰਦੀਆਂ ਹਨ। ਅਸਲੀ ਇਨਸਾਨ ਹੀ ਰੱਬ ਦਾ ਬੰਦਾ ਹੁੰਦਾ ਹੈ। ਸ਼ੁਭ ਕਾਮਨਾ ਕਰਦੇ ਹਾਂ ਪਰਿਵਰਤਨ ਹੋਵੇ ਸਭ ਕੁਝ ਚੰਗੇ ਲਈ। ਤੇ ਐਂਡ ਦੇ ਵਿੱਚ ਉਹ ਆਪਣੀ ਇੱਕ ਕਵਿਤਾ ਸੁਣਾਉਂਦੇ ਨੇ, ਤੁਹਾਡੇ ਨਾਲ ਮੈਂ ਸਾਂਝਾ ਕਰਦਾ ਹਾਂ। ਕਹਿੰਦੇ ਨੇ, ਖੁਸ਼ਬੂ ਮੁਹੱਬਤ ਵਫਾ ਵਕਤ ਸਿਰਫ ਲੈਣ ਦੇ ਹੀ ਰਾਹ ਨਾ ਪੈ, ਅੱਗੇ ਵੰਡਣੇ ਵੀ ਸਿੱਖ।
ਖੁਸ਼ਬੂ, ਮੁਹੱਬਤ, ਵਫਾ, ਵਕਤ ਸਿਰਫ ਲੈਣ ਦੇ ਹੀ ਰਾਹ ਨਾ ਪੈ, ਅੱਗੇ ਵੰਡਣੇ ਵੀ ਸਿੱਖ। ਮਜ਼ਾ, ਲੁਤਫ, ਮਸਤੀ, ਹਕੂਮਤ ਕੱਲਾ ਹੀ ਨਾ ਕਰ, ਦੂਜੇ ਦੇ ਹਿੱਸੇ ਵੀ ਲਿਖ। ਕਿਆ ਬਾਤ ਹੈ। ਮਜ਼ਾ, ਲੁਤਫ, ਮਸਤੀ, ਹਕੂਮਤ ਕੱਲਾ ਹੀ ਨਾ ਕਰ, ਦੂਜੇ ਦੇ ਹਿੱਸੇ ਵੀ ਲਿਖ। ਖਾਣ ਪੀਣ ਪਹਿਨਣ ਟਹਿਲਣ, ਖਾਣ ਪੀਣ ਪਹਿਨਣ ਟਹਿਲਣ ਉੱਤੇ ਹੀ ਪੈਸੇ ਨਾ ਖਰਚ, ਕਿਤਾਬਾਂ ਉੱਤੇ ਵੀ ਲਾ। ਪੂਜਾ ਪਾਠ ਵਰਤ ਸ਼ਰਧਾ, ਪੂਜਾ ਪਾਠ ਵਰਤ ਸ਼ਰਧਾ ਕਰੀ ਜਾ, ਪਰ ਧਰਤ ਰੁੱਖ ਪਾਣੀ ਹਵਾ ਨਾਲ ਵੀ ਯਾਰੀ ਪਾ। ਤੁਹਾਨੂੰ ਕਿਹਾ ਸੀ ਨਾ ਮੈਂ ਵੀ ਜ਼ਿੰਦਗੀ ਨੂੰ ਪਿਆਰ ਕਰੋ। ਵੀ ਉਹ ਕੀ ਕਹਿੰਦੇ ਨੇ, ਕੀ ਕਹਿੰਦੇ ਨੇ ਐਂਡ ਦੇ ਵਿੱਚ ਵੀ ਪੂਜਾ ਪਾਠ ਵਰਤ ਸ਼ਰਧਾ ਕਰੀ ਜਾ, ਪਰ ਧਰਤ ਰੁੱਖ ਪਾਣੀ ਹਵਾ ਨਾਲ ਵੀ ਯਾਰੀ ਪਾ। ਕੁਦਰਤ ਨੂੰ ਪਿਆਰ ਕਰੋ, ਫੇਰ ਤੁਹਾਨੂੰ ਸਭ ਕੁਝ ਆਪਣਾ ਹੀ ਲੱਗਣ ਲੱਗ ਪੈਣਾ। ਜੋ ਸਭ ਕੁਝ ਹੀ ਆਪਣਾ ਲੱਗਣ ਲੱਗ ਪਿਆ ਨਾ ਤੁਹਾਨੂੰ, ਫੇਰ ਜ਼ਿੰਦਗੀ ਦਾ ਸਵਾਦ ਹੀ ਵੱਖਰਾ ਆਉਣਾ ਤੁਹਾਨੂੰ। ਫੇਰ ਤੁਸੀਂ ਕਹਿਣਾ ਜ਼ਿੰਦਗੀ ਤਾਂ ਅਸੀਂ ਹੁਣ ਜੀਣ ਲੱਗੇ ਹਾਂ, ਪਹਿਲਾਂ ਤਾਂ ਉੱਦਾਂ ਹੀ ਤੁਰੇ ਫਿਰੀ ਗਏ। ਤੇ ਇਹ ਸੀ ਸਾਡੀ ਅੱਜ ਦੀ ਕਿਤਾਬ Zindagi Zindabad ਬਾਏ ਰਾਣਾ ਰਣਬੀਰ ਸਰ। ਮੈਂ ਤੁਹਾਡਾ ਆਪਣਾ ਜੱਸਾ, ਸਤਿ ਸ਼੍ਰੀ ਅਕਾਲ ਜੀ।